ਮੰਤਰੀ Kuldeep Dhaliwal ਨੇ ਵੋਟ ਪਾਉਣ ਤੋਂ ਬਾਅਦ ਦੇਖੋ ਲੋਕਾਂ ਨੂੰ ਕੀ ਕਿਹਾ।
ਕੀ ਕਹਿਣਾ ਚਾਹੁੰਦੇ?
ਮੈਂ ਮੈਂ ਆਪਣੀ ਵੋਟ ਆਪਣੇ ਪਿੰਡ, ਆਪਣੇ ਬੂਥ ਤੇ ਪਾਉਣ ਵਾਸਤੇ ਆਇਆ।
ਜੀ।
VOTING ਸ਼ੁਰੂ ਹੋ ਗਈ ਹੈ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਮੈਨੂੰ ਪੂਰਨ ਆਸ ਹੈ ਕਿ ਸਭ ਲੋਕ ਵੋਟਾਂ ਪਾਉਣਗੇ। ਮੇਰੀ ਇੱਕ ਵਾਰ ਸਭ ਨੂੰ ਬੇਨਤੀ ਹੈ ਕਿ ਅਜੇ ਤੇ ਸਵੇਰੇ ਸਵੇਰ ਹੈ, ਸਭ ਭੈਣ ਭਰਾ ਵੋਟ ਜ਼ਰੂਰ ਪਾਉਣਾ, ਕਿਉਂਕਿ ਗਰਮੀ ਦੇ ਵਿੱਚ ਵੋਟ ਨਾ ਰਹਿ ਜੇ। ਲੋਕ ਸਭਾ ਦੀ ਵੋਟ ਬਹੁਤ ਜ਼ਰੂਰੀ ਵੋਟ ਹੈ, ਇਸ ਕਰਕੇ ਹਰ ਬੰਦਾ ਵੋਟ ਪਾਉਣ ਆਵੇ। ਔਰ ਮੈਨੂੰ ਲੱਗਦਾ ਕਿ ਜਿੱਦਾਂ ਸ਼ੁਰੂ ਹੋਇਆ ਸਾਰੇ ਬੂਥਾਂ ਦੇ ਉੱਤੇ ਮਤਲਬ ਵੋਟਾਂ ਵੱਧ ਤੋਂ ਵੱਧ ਪੈਣ।
ਦੋ ਹਜ਼ਾਰ ਬਾਈ ਵਿੱਚ ਕਾਫੀ ਵੱਡਾ ਫਤਵਾ ਮਿਲਿਆ ਸੀਗਾ, ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦੇ
ਮੈਨੂੰ ਲੱਗਦਾ ਉਹ ਤੋਂ ਜ਼ਿਆਦਾ ਮਿਲੂਗਾ।
ਮੋਦੀ ਸਰ ਮੋਦੀ ਸਰਕਾਰ ਚਾਰ ਸੌ ਪਾਰ ਦਾ ਦਾਅਵਾ ਕਰਦੀ ਹੈ।
ਹਾਂ, ਮੈਂ ਕਿਹਾ ਪਾਰਲੀਮੈਂਟ ਤੋਂ ਬਾਅਦ ਤੁਸੀਂ ਦੇਖੀ ਜਾਓ ਕੀ ਬਣਦਾ।
ਪਾਣੀ ਦੇ, ਛਾਂ ਦੇ।
ਬਹੁਤ ਵਧੀਆ, ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ, ਹਾਂ ਬਿਲਕੁਲ ਸਹੀ।
ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ, ਅੰਮ੍ਰਿਤਸਰ ਢਾਈ ਲੱਖ।
ਮੰਤਰੀ Kuldeep Dhaliwal ਨੇ ਵੋਟ ਪਾਉਣ ਤੋਂ ਬਾਅਦ ਦੇਖੋ ਲੋਕਾਂ ਨੂੰ ਕੀ ਕਿਹਾ।
ਕੀ ਕਹਿਣਾ ਚਾਹੁੰਦੇ?
ਮੈਂ ਮੈਂ ਆਪਣੀ ਵੋਟ ਆਪਣੇ ਪਿੰਡ, ਆਪਣੇ ਬੂਥ ਤੇ ਪਾਉਣ ਵਾਸਤੇ ਆਇਆ।
ਜੀ।
VOTING ਸ਼ੁਰੂ ਹੋ ਗਈ ਹੈ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਮੈਨੂੰ ਪੂਰਨ ਆਸ ਹੈ ਕਿ ਸਭ ਲੋਕ ਵੋਟਾਂ ਪਾਉਣਗੇ। ਮੇਰੀ ਇੱਕ ਵਾਰ ਸਭ ਨੂੰ ਬੇਨਤੀ ਹੈ ਕਿ ਅਜੇ ਤੇ ਸਵੇਰੇ ਸਵੇਰ ਹੈ, ਸਭ ਭੈਣ ਭਰਾ ਵੋਟ ਜ਼ਰੂਰ ਪਾਉਣਾ, ਕਿਉਂਕਿ ਗਰਮੀ ਦੇ ਵਿੱਚ ਵੋਟ ਨਾ ਰਹਿ ਜੇ। ਲੋਕ ਸਭਾ ਦੀ ਵੋਟ ਬਹੁਤ ਜ਼ਰੂਰੀ ਵੋਟ ਹੈ, ਇਸ ਕਰਕੇ ਹਰ ਬੰਦਾ ਵੋਟ ਪਾਉਣ ਆਵੇ। ਔਰ ਮੈਨੂੰ ਲੱਗਦਾ ਕਿ ਜਿੱਦਾਂ ਸ਼ੁਰੂ ਹੋਇਆ ਸਾਰੇ ਬੂਥਾਂ ਦੇ ਉੱਤੇ ਮਤਲਬ ਵੋਟਾਂ ਵੱਧ ਤੋਂ ਵੱਧ ਪੈਣ।
ਦੋ ਹਜ਼ਾਰ ਬਾਈ ਵਿੱਚ ਕਾਫੀ ਵੱਡਾ ਫਤਵਾ ਮਿਲਿਆ ਸੀਗਾ, ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦੇ
ਮੈਨੂੰ ਲੱਗਦਾ ਉਹ ਤੋਂ ਜ਼ਿਆਦਾ ਮਿਲੂਗਾ।
ਮੋਦੀ ਸਰ ਮੋਦੀ ਸਰਕਾਰ ਚਾਰ ਸੌ ਪਾਰ ਦਾ ਦਾਅਵਾ ਕਰਦੀ ਹੈ।
ਹਾਂ, ਮੈਂ ਕਿਹਾ ਪਾਰਲੀਮੈਂਟ ਤੋਂ ਬਾਅਦ ਤੁਸੀਂ ਦੇਖੀ ਜਾਓ ਕੀ ਬਣਦਾ।
ਪਾਣੀ ਦੇ, ਛਾਂ ਦੇ।
ਬਹੁਤ ਵਧੀਆ, ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ, ਹਾਂ ਬਿਲਕੁਲ ਸਹੀ।
ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ, ਅੰਮ੍ਰਿਤਸਰ ਢਾਈ ਲੱਖ ਦੇ।
ਮੰਤਰੀ Kuldeep Dhaliwal ਨੇ ਵੋਟ ਪਾਉਣ ਤੋਂ ਬਾਅਦ ਦੇਖੋ ਲੋਕਾਂ ਨੂੰ ਕੀ ਕਿਹਾ।
ਕੀ ਕਹਿਣਾ ਚਾਹੁੰਦੇ?
ਮੈਂ ਮੈਂ ਆਪਣੀ ਵੋਟ ਆਪਣੇ ਪਿੰਡ, ਆਪਣੇ ਬੂਥ ਤੇ ਪਾਉਣ ਵਾਸਤੇ ਆਇਆ।
ਜੀ।
VOTING ਸ਼ੁਰੂ ਹੋ ਗਈ ਹੈ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਮੈਨੂੰ ਪੂਰਨ ਆਸ ਹੈ ਕਿ ਸਭ ਲੋਕ ਵੋਟਾਂ ਪਾਉਣਗੇ। ਮੇਰੀ ਇੱਕ ਵਾਰ ਸਭ ਨੂੰ ਬੇਨਤੀ ਹੈ ਕਿ ਅਜੇ ਤੇ ਸਵੇਰੇ ਸਵੇਰ ਹੈ, ਸਭ ਭੈਣ ਭਰਾ ਵੋਟ ਜ਼ਰੂਰ ਪਾਉਣਾ, ਕਿਉਂਕਿ ਗਰਮੀ ਦੇ ਵਿੱਚ ਵੋਟ ਨਾ ਰਹਿ ਜੇ। ਲੋਕ ਸਭਾ ਦੀ ਵੋਟ ਬਹੁਤ ਜ਼ਰੂਰੀ ਵੋਟ ਹੈ, ਇਸ ਕਰਕੇ ਹਰ ਬੰਦਾ ਵੋਟ ਪਾਉਣ ਆਵੇ। ਔਰ ਮੈਨੂੰ ਲੱਗਦਾ ਕਿ ਜਿੱਦਾਂ ਸ਼ੁਰੂ ਹੋਇਆ ਸਾਰੇ ਬੂਥਾਂ ਦੇ ਉੱਤੇ ਮਤਲਬ ਵੋਟਾਂ ਵੱਧ ਤੋਂ ਵੱਧ ਪਾਉਣ।
ਦੋ ਹਜ਼ਾਰ ਬਾਈ ਵਿੱਚ ਕਾਫੀ ਵੱਡਾ ਫਤਵਾ ਮਿਲਿਆ ਸੀਗਾ, ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦੇ
ਮੈਨੂੰ ਲੱਗਦਾ ਉਹ ਤੋਂ ਜ਼ਿਆਦਾ ਮਿਲੂਗਾ।
ਮੋਦੀ ਮੋਦੀ ਸਰਕਾਰ ਚਾਰ ਸੌ ਪਾਰ ਦਾ ਦਾਅਵਾ ਕਰਦੀ ਹੈ।
ਹਾਂ, ਮੈਂ ਕਿਹਾ ਪਾਰਲੀਮੈਂਟ ਤੋਂ ਬਾਅਦ ਤੁਸੀਂ ਦੇਖੀ ਜਾਓ ਕੀ ਬਣਦਾ।
ਪਾਣੀ ਦੇ ਛਾਂ ਦੇ
ਬਹੁਤ ਵਧੀਆ, ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ। ਹਾਂ, ਬਿਲਕੁਲ ਸਹੀ।
ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ, ਅੰਮ੍ਰਿਤਸਰ ਢਾਈ ਲੱਖ ਦੇ।
ਮੰਤਰੀ Kuldeep Dhaliwal ਨੇ ਵੋਟ ਪਾਉਣ ਤੋਂ ਬਾਅਦ ਦੇਖੋ ਲੋਕਾਂ ਨੂੰ ਕੀ ਕਿਹਾ।
ਕੀ ਕਹਿਣਾ ਚਾਹੁੰਦੇ
ਮੈਂ ਮੈਂ ਆਪਣੀ ਵੋਟ ਆਪਣੇ ਪਿੰਡ, ਆਪਣੇ ਬੂਥ ਤੇ ਪਾਉਣ ਵਾਸਤੇ ਆਇਆ।
ਜੀ?
VOTING ਸ਼ੁਰੂ ਹੋ ਗਈ ਹੈ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਮੈਨੂੰ ਪੂਰਨ ਆਸ ਹੈ ਕਿ ਸਭ ਲੋਕ ਵੋਟਾਂ ਪਾਉਣਗੇ। ਮੇਰੀ ਇੱਕ ਵਾਰ ਸਭ ਨੂੰ ਬੇਨਤੀ ਹੈ ਕਿ ਅਜੇ ਤੇ ਸਵੇਰੇ ਸਵੇਰ ਹੈ, ਸਭ ਭੈਣ ਭਰਾ ਵੋਟ ਜ਼ਰੂਰ ਪਾਉਣਾ, ਕਿਉਂਕਿ ਗਰਮੀ ਦੇ ਵਿੱਚ ਵੋਟ ਨਾ ਰਹਿ ਜੇ।
ਜੀ।
ਲੋਕ ਸਭਾ ਦੀ ਵੋਟ ਬਹੁਤ ਜ਼ਰੂਰੀ ਵੋਟ ਹੈ, ਇਸ ਕਰਕੇ ਹਰ ਬੰਦਾ ਵੋਟ ਪਾਉਣ ਆਵੇ। ਔਰ ਮੈਨੂੰ ਲੱਗਦਾ ਕਿ ਜਿੱਦਾਂ ਸ਼ੁਰੂ ਹੋਇਆ ਸਾਰੇ ਬੂਥਾਂ ਦੇ ਉੱਤੇ ਮਤਲਬ ਵੋਟਾਂ ਵੱਧ ਤੋਂ ਵੱਧ ਪੈਣ।
ਦੋ ਹਜ਼ਾਰ ਬਾਈ ਵਿੱਚ ਕਾਫੀ ਵੱਡਾ ਫਤਵਾ ਮਿਲਿਆ ਸੀਗਾ, ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦੇ
ਮੈਨੂੰ ਲੱਗਦਾ ਉਹ ਤੋਂ ਜ਼ਿਆਦਾ ਮਿਲੂਗਾ।
ਮੋਦੀ ਮੋਦੀ ਸਰਕਾਰ ਚਾਰ ਸੌ ਪਾਰ ਦਾ ਦਾਅਵਾ ਕਰਦੀ ਹੈ।
ਹਾਂ, ਮੈਂ ਕਿਹਾ ਪਾਰਲੀਮੈਂਟ ਤੋਂ ਬਾਅਦ ਤੁਸੀਂ ਦੇਖੀ ਜਾਓ ਕੀ ਬਣਦਾ।
ਪਾਣੀ ਦੇ ਛਾਂ ਦੇ।
ਬਹੁਤ ਵਧੀਆ, ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ। ਹਾਂ, ਬਿਲਕੁਲ ਸਹੀ।
ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ ਨਾਲ?
ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ, ਅੰਮ੍ਰਿਤਸਰ ਢਾਈ ਲੱਖ ਦੇ।